ਭਾਸ਼ਣ ਦਿੰਦਿਆਂ ਹੋਇਆਂ ਕਾਂਗਰਸ ਦੇ ਸਾਬਕਾ ਕੇਂਦਰੀ ਵਜ਼ੀਰ ਨੇ, ਉਹਨਾਂ ਨੇ ਜਿਹੜਾ ਇੱਕ ਬਿਆਨ ਦਿੱਤਾ ਪੀ ਚਿਦੰਬਰਮ ਨੇ, ਉਹ ਇਹ ਕਹਿੰਦੇ ਆ ਕਿ ਜਿਹੜਾ ਆਪਰੇਸ਼ਨ ਬਲੂ ਸਟਾਰ ਸੀ ਉਹ ਗਲਤ ਤਰੀਕਾ ਸੀ ਤੇ ਇਹ ਇਕੱਲਾ ਇੰਦਰਾ ਗਾਂਧੀ ਦਾ ਫੈਸਲਾ ਨਹੀਂ ਸੀ, ਹੋਰ ਵੀ ਕਾਫੀ ਗੱਲਾਂ ਉਹ ਕਹਿ ਗਏ। ਇਹਦੇ ਮਾਇਨੇ ਕੀ ਸਮਝੇ ਜਾਣ?
ਦੇਖੋ, ਪੀ ਚਿਦੰਬਰਮ ਹੋਣੀ ਉਸ ਸਮੇਂ ਪਾਰਟ ਆਫ ਗਵਰਨਮੈਂਟ ਸੀ, ਠੀਕ ਹੈ, ਸਟੇਟ ਹੋਮ ਮਿਨਿਸਟਰ ਸਨ, ਠੀਕ ਹੈ, ਤੇ ਇਹਦਾ ਇਹ ਇਹਦਾ ਮਤਲਬ ਇੰਦਰਾ ਗਾਂਧੀ ਦਾ ਹੀ ਫੈਸਲਾ ਸੀ। ਉਸ ਸਮੇਂ ਕਹਿੰਦੇ ਸੀ ਕਿ ਇੰਡੀਆ is Indira ਤੇ ਇੰਦਰਾ is India. ਇਸ ਕਰਕੇ ਸਭ ਤੋਂ ਮਾੜੀ ਗੱਲ ਕਿ ਕਾਂਗਰਸ ਦੀ ਸਰਕਾਰ ਨੇ ਸ਼੍ਰੀ ਹਰਮੰਦਰ ਸਾਹਿਬ ਤੇ ਅਟੈਕ ਕਰਨਾ, ਅਕਾਲ ਤਖਤ ਸਾਹਿਬ ਤੇ ਅਟੈਕ ਕਰਨਾ ਗਲਤੀ ਨਹੀਂ ਮੰਨਦੇ ਹੈਗੇ। ਔਰ ਕਿੰਨੀ ਮਾੜੀ ਗੱਲ ਸੀ ਕਿ ਜਦੋਂ ਦੇਸ਼ ਦਾ ਪ੍ਰਾਈਮ ਮਿਨਿਸਟਰ ਇੱਕ ਸਿੱਖ ਬਣਦਾ ਹੈਗਾ, ਉਹਦੇ ਕੋਲੋਂ ਹੀ ਮਾਫੀ ਮੰਗਵਾ ਦਿੱਤੀ ਗਈ। ਇਹ ਦੇਸ਼ ਦੀ ਸਰਕਾਰ ਨੂੰ, ਦੇਸ਼ ਦੀ ਹਕੂਮਤ ਨੂੰ, ਪੰਜ ਸੌ ਬਤਾਲੀ ਐਮਪੀ ਲੋਕ ਸਭਾ 'ਚ ਬੈਠੇ ਤੇ ਢਾਈ ਸੌ ਜਿਹੜੇ ਰਾਜ ਸਭਾ 'ਚ ਬੈਠੇ ਹੈਗੇ ਨੇ, ਤੇ ਦੇਸ਼ ਦੀਆਂ ਵੱਖ-ਵੱਖ ਅਸੈਂਬਲੀਆਂ ਜਿਹੜੀਆਂ ਸਾਡੀਆਂ ਉਸ ਸਮੇਂ ਅਠਾਈ ਸੀ ਤੇ ਹੁਣ ਹੁਣ ਵੀ ਅਠਾਈ ਹੋ ਗਏ, ਜੰਮੂ ਵਾਲੀ ਬਣ ਗਏ, ਇਹ ਅਸੈਂਬਲੀਆਂ ਦੇ ਵਿੱਚ ਮਤੇ ਪਾਸ ਕਰਨੇ ਚਾਹੀਦੇ ਸੀ ਕਿ ਉੱਨੀ ਸੌ ਚੁਰਾਸੀ ਨੂੰ ਜਿਹੜਾ ਦਰਬਾਰ ਸਾਹਿਬ ਗੋਲਡਨ ਟੈਂਪਲ ਸ਼੍ਰੀ ਹਰਿਮੰਦਰ ਸਾਹਿਬ ਅਟੈਕ ਹੋਇਆ, ਇਹ ਦੇਸ਼ ਨੇ ਅਟੈਕ ਕੀਤਾ, ਦੇਸ਼ ਦੀ ਸਰਕਾਰ ਨੇ ਅਟੈਕ ਕੀਤਾ ਹੈਗਾ। ਇੱਕ ਸਿੱਖ ਪ੍ਰਾਈਮ ਮਿਨਿਸਟਰ, ਸਿੱਖ ਸਿੱਖਾਂ ਤੇ ਅਟੈਕ ਹੋਇਆ, ਸਿੱਖਾਂ ਦੇ ਤਿੰਨ ਹਜ਼ਾਰ ਇਕੱਲੇ ਬੰਦਾ ਦਿੱਲੀ 'ਚ ਮਾਰ ਦਿੱਤਾ ਗਿਆ, ਧੀਆਂ ਭੈਣਾਂ ਦੀਆਂ ਬਿਪਤਾਂ ਲੁੱਟੀਆਂ ਗਈਆਂ, ਘਰ ਸਾੜੇ ਗਏ, ਟਾਇਰ ਪਾਏ ਗਏ ਹੈਗੇ ਨੇ, ਤੇ ਉਹ ਉਸੇ ਪ੍ਰਾਈਮ ਮਿਨਿਸਟਰ ਸਿੱਖ ਨੂੰ ਕਰਕੇ ਮਾਫੀ ਮੰਗਵਾ ਦਿੱਤੀ ਗਈ ਨਾ। ਇਹ ਇਹ ਅਸਲ ਦੇ ਵਿੱਚ ਪੀ ਚਿਦੰਬਰਮ ਦੇ ਕਿਉਂ ਜੁੱਤਾ ਮਾਰਿਆ ਸੀ? ਜਰਨੈਲ ਸਿੰਘ ਜਿਹੜੇ aam aadmi party ਨੇ ਬਾਅਦ 'ਚ ਉਹਨਾਂ ਨੂੰ ਟਿਕਟ ਦਿੱਤੀ, ਐਮ ਐਲ ਏ ਬਣ ਗਏ, ਦੈਨਿਕ ਜਾਗਰਣ ਦੇ ਬੜੇ ਸੀਨੀਅਰ ਜਰਨਲਿਸਟ ਸੀ, ਤੇ ਪੀ ਚਿਦੰਬਰਮ ਦੀ ਪ੍ਰੈਸ ਕਾਨਫਰੰਸ ਚੱਲ ਰਹੀ ਸੀ ਤੇ ਉਸ ਸਮੇਂ ਕਮਲਨਾਥ ਨੂੰ ਚੁਰਾਸੀ ਸਿੱਖ ਕਤਲੇਆਮ ਦੇ ਵਿੱਚ ਕਲੀਨ ਚਿੱਟ ਮਿਲੀ ਤੇ ਜਰਨਲਿਸਟ ਨੇ ਸਵਾਲ ਪੁੱਛਿਆ ਗਿਆ ਸੀ ਪੀ ਚਿਦੰਬਰਮ ਤੇ ਉਹਨੇ ਕਿਹਾ ਕਿ thanks, ਮੇਰੇ ਦੋਸਤ ਨੂੰ ਕਲੀਨ ਚਿੱਟ ਮਿਲ ਗਈ। ਤੇ ਜਰਨੈਲ ਸਿੰਘ ਕਿਉਂਕਿ ਉਹ ਉਸ ਚੁਰਾਸੀ ਕਤਲੇਆਮ ਦਾ, ਸਿੱਖ ਨਸਲਕੁਸ਼ੀ ਦਾ ਪੀੜਤ ਸੀ, ਉਸ ਫਸਟ ਚੇਅਰ ਤੇ ਬੈਠਾ ਸੀ, ਉਹਨੇ ਪ੍ਰੋਟੈਸਟ ਦੇ ਤੌਰ ਤੇ ਜੁੱਤੀ ਸੁੱਟੀ, ਉਹਦੇ ਮਾਰੀ ਨਹੀਂ ਸੀ, ਸੁੱਟੀ। ਹੁਣ ਤੇ ਚੀਫ ਜਸਟਿਸ ਆਫ ਇੰਡੀਆ ਦੇ ਜੁੱਤੀ ਮਾਰੀ ਗਈ ਨਾ, ਉਹਨੇ ਪ੍ਰੋਟੈਸਟ ਦੇ ਤੌਰ ਤੇ ਸੁੱਟੀ ਸੀ, ਠੀਕ ਹੈ। ਚਲੋ ਉਸ ਸਮੇਂ ਵੋਟਾਂ ਸੀ ਤੇ ਐਕਸ਼ਨ ਹੀ ਨਹੀਂ ਤਾਂ ਫਿਰ ਚੁਰਾਸੀ ਟੂ ਹੋ ਜਾਣੀ ਸੀ, ਠੀਕ ਹੈ। ਉਹ ਪੀ ਚਿਦੰਬਰਮ ਸਭ ਕੁਝ ਪਤਾ। ਅਸਲ ਦੇ ਵਿੱਚ ਕਸੌਲੀ ਦੇ ਵਿੱਚ ਖੁਸ਼ਵੰਤ ਸਿੰਘ ਲਿਟਰੇਚਰ ਫੈਸਟੀਵਲ ਚੱਲ ਰਿਹਾ, ਉੱਥੇ ਜਰਨਲਿਸਟ ਨੇ ਹਰਿੰਦਰ ਬਵੇਜਾ, ਉਹ ਚੰਡੀਗੜ੍ਹ ਵੀ ਰਹਿ ਕੇ ਗਏ ਨੇ, ਉਹਨਾਂ ਦੀ ਕਿਤਾਬ ਆਈ ਹੈ ਇੰਦਰਾ ਗਾਂਧੀ ਨੂੰ ਲੈ ਕੇ, ਟਾਈਟਲ ਵੀ ਸ਼ਾਇਦ ਕਿ they will killed ਕੁਛ ਸ਼ਾਇਦ ਇਦਾਂ ਦਾ ਨਾ, ਮੈਮ ਇਦਾਂ ਅੰਗਰੇਜ਼ੀ ਟਾਈਟਲ ਆ। ਉਹਦੀ ਵਾਰਤਾਲਾਪ ਦੇ ਵਿੱਚ ਉਹਨੇ ਕਿਹਾ ਹੈਗਾ ਕਿ ਇੰਦਰਾ ਦੀ ਹੀ ਗਲਤੀ ਲਾ ਲਓ, ਸਰਕਾਰ ਦੀ ਗਲਤੀ ਕਰ ਲਓ, ਜੇ ਉਹਦੀ ਗਲਤੀ ਨਹੀਂ ਸੀ ਤੇ ਕਿਸੇ ਨੇ ਆਪਣੀ ਰਿਜ਼ੈਂਟਮੈਂਟ ਸ਼ੋਅ ਕੀਤੀ ਸੀ ਉਸ ਸਮੇਂ ਜਿਹੜੇ ਕੈਬਨਿਟ ਦੇ ਮੰਤਰੀ ਸੀ ਕਿ ਇਵੇਂ ਨਹੀਂ ਹੋ ਸਕਦਾ? ਉਹ ਤਾਂ ਗਿਆਨੀ ਜੈਲ ਸਿੰਘ ਨੂੰ ਨਹੀਂ ਸੀ ਪਤਾ। ਗਿਆਨੀ ਜੈਲ ਸਿੰਘ ਜਿਹੜੇ ਦੇਸ਼ ਦੇ ਰਾਸ਼ਟਰਪਤੀ ਸੀ, ਉਹ ਚੁੱਪ ਕਰਕੇ ਬੈਠੇ ਰਹੇ ਹੈਗੇ।
ਠੀਕ ਹੈ, ਫਿਰ ਆ ਕੇ ਚੁੱਪ ਚੁੱਪੀ ਤੇ ਸੇਵਾ ਭੁਗਤ ਲਈ ਹੈਗੀ, ਉਹਨਾਂ ਨੂੰ ਨਹੀਂ ਸੀ ਪਤਾ ਇਹ ਜਿਹੜਾ ਸੀ। ਔਰ ਜਿਹੜੇ ਜੀ ਬੀ ਐਸ ਸਿੱਧੂ ਸਾਹਿਬ ਦੀ ਹੈ ਖਾਲਿਸਤਾਨ ਇੱਕ ਸਾਜ਼ਿਸ਼, ਜਿਹੜੀ ਉਹ ਕਿਤਾਬ ਪੜ੍ਹ ਲੈਣ ਪੀ ਚਿਦੰਬਰਮ, ਅੰਗਰੇਜ਼ੀ ਦੇ ਵਿੱਚ ਹੀ ਹੈ, ਉਹਨਾਂ ਤੇ ਸਾਰਾ ਕੁਝ ਲਿਖਿਆ ਹੈਗਾ। ਤੇ ਇਸ ਕਰਕੇ ਅੱਜ ਫਿਰ ਸਿਆਸਤ ਸ਼ੁਰੂ ਹੋ ਗਈ। ਉਹ ਕਾਮਰੇਡ ਹਰਦੇਵ ਸਿੰਘ ਅਰਸ਼ੀ ਜਿਹੜੇ ਸਾਬਕਾ ਐਮ ਐਲ ਏ, ਉਹ ਕਹਿੰਦੇ ਕਿ ਕੋਈ ਭ੍ਰਿਸ਼ਟਾਚਾਰ ਦੇ ਕੇਸ ਚੱਲ ਰਹੇ ਨੇ ਪੀ ਚਿਦੰਬਰਮ ਦੇ, ਤੇ ਉਹ ਬੀਜੇਪੀ ਨੂੰ ਖੁਸ਼ ਕਰਨ ਤੇ ਲੱਗੇ ਹੋਏ ਨੇ। ਪਰ ਸਿਆਸਤ ਜਿਹੜੀ ਆ, ਸਾਨੂੰ ਤਾਂ ਇਨਸਾਫ ਮਿਲਿਆ ਨਹੀਂ। ਪੀ ਚਿਦੰਬਰਮ ਸਾਹਿਬ ਨੂੰ ਚਾਹੀਦਾ ਕਿ ਤੁਹਾਡੀ ਫਿਰ ਦਸ ਸਾਲ ਸਰਕਾਰ ਰਹੀ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ, ਜਾਂ ਉਸ ਤੋਂ ਪਹਿਲਾਂ ਪੀ ਵੀ ਪੀ ਵੀ ਰਾਓ ਨਰਸਿਮਹਾ ਰਾਓ ਦੀ ਸਰਕਾਰ, ਤੁਸੀਂ ਕੀ ਇਨਸਾਫ ਦਿੱਤਾ? ਉੱਨੀ ਸੌ ਚੁਰਾਸੀ ਤੋਂ ਲੈ ਕੇ ਤੇ ਹੁਣ ਤੱਕ ਕਿੰਨੇ ਸਾਲ ਹੋ ਗਏ ਨੇ, ਇਨਸਾਫ ਮਿਲਿਆ? ਨਹੀਂ ਮਿਲਿਆ ਹੈਗਾ। ਕਿਉਂ ਨਹੀਂ ਮਿਲਿਆ? ਕਿਉਂਕਿ ਜਗਦੀਸ਼ ਟਾਈਟਲਰ ਤੁਹਾਡਾ ਸੀ, ਸੱਜਣ ਤੁਹਾਡਾ ਸੀ, ਹੋਰ ਸਾਰੇ ਤੁਹਾਡੇ ਸੀ। ਉਹ ਐਫ ਆਈ ਆਰ ਦੇ ਵਿੱਚ ਤੇ ਆਰ ਐਸ ਐਸ ਦੇ ਬੰਦੇ ਵੀ ਨਿਕਲੇ ਹੈਗੇ ਨੇ, ਉਹ ਵੀ ਸੀ। ਗਿਣ ਮਿੱਥ ਕੇ ਇੱਕ ਸਾਜ਼ਿਸ਼ ਸਿੱਖਾਂ ਦਾ ਕਤਲੇਆਮ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ Indira Gandhi ਨੂੰ ਅਟੈਕ ਕਰਨ ਦੀ ਕੀ ਲੋੜ ਸੀ? ਬਹੁਤ ਸਾਰੇ ਲੋਕਾਂ ਨੇ ਕਿ ਉਹਦੀ ਗਲਤੀ ਸੀ, ਉਹਨੇ ਮੰਨੀ ਕਿ ਨਹੀਂ ਮੰਨੀ ਹੈ। ਪਰ ਤੁਸੀਂ ਦੇਖੋ ਇੰਡੀਆ ਦੇ ਵਿੱਚ ਹੀ ਜਿਸ ਕੌਮ ਨੇ ਸਭ ਤੋਂ ਵੱਧ ਆਜ਼ਾਦੀ ਵਾਸਤੇ ਕੁਰਬਾਨੀਆਂ ਦਿੱਤੀਆਂ ਹੋਣ, ਤੁਸੀਂ ਉਹਨਾਂ ਦਾ ਮੱਕਾ ਹੀ ਢਾਹ ਦਿੱਤਾ ਹੈਗਾ। ਇਹ ਤੇ ਫਿਰ ਐਕਸ਼ਨ ਦਾ ਰਿਐਕਸ਼ਨ ਸੀ। ਤੇ ਫਿਰ ਤੋਂ ਜਿਹੜੇ ਮੁੰਡੇ ਜਜ਼ਬਾਤੀ ਹੋ ਕੇ ਸਤਵੰਤ ਸਿੰਘ, ਕੇਹਰ ਸਿੰਘ ਉਹਨਾਂ ਨਾਲ ਉਹਨਾਂ Indira Gandhi ਦਾ ਕਤਲ ਕਰ ਦਿੱਤਾ।
ਇਹ ਦਿੱਲੀ ਵਾਲੇ
ਤੇ ਹੁਣ ਸੋਲਨ ਆ ਕੇ ਜਿਹੜੀ ਸਟੇਟਮੈਂਟ ਦੇਣੀ ਹੈ, ਕਸੌਲੀ ਆ ਕੇ ਸਟੇਟਮੈਂਟ, ਉਹਦੇ ਨਾਲ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਨੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਵੀ ਨਿੰਦਿਆ ਕੀਤੀ ਆ, ਮਨਜਿੰਦਰ ਸਿੰਘ ਸਿਰਸੇ ਉਹਨਾਂ ਨਿੰਦਿਆ ਕੀਤੀ ਆ, ਆਰ ਪੀ ਸਿੰਘ ਉਹਨਾਂ ਨੇ ਨਿੰਦਿਆ ਕੀਤੀ ਆ। ਤੇ ਪੰਜਾਬ ਦੇ ਕਾਂਗਰਸ ਇਸ ਮਸਲੇ ਤੇ ਕੀ ਬੋਲਣਗੇ? ਉਹਨਾਂ ਨੂੰ ਪਤਾ ਹੈਗਾ। ਤੇ ਜੇ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋਏ ਨੇ, ਉਹ ਵੀ ਕਾਂਗਰਸ ਪਾਰਟੀ ਕਰਕੇ ਹੋਏ ਨੇ, ਉਹ ਵੀ ਕਾਂਗਰਸ ਪਾਰਟੀ ਕਰਕੇ ਹੋਏ ਨੇ। ਇੰਨਾ ਪੰਜਾਬ ਨੇ ਸੰਤਾਪ ਝੱਲਿਆ, ਹੁਣ ਕਾਂਗਰਸ ਹੀ ਕਹੀ ਕਿ ਇਹੀ ਕੁਰਬਾਨੀਆਂ ਦਿੱਤੀਆਂ। ਕਾਹਦੀਆਂ ਕੁਰਬਾਨੀਆਂ ਦਿੱਤੀਆਂ? ਪੰਜਾਬ ਦੇ ਵਿੱਚ ਤੀਹ ਹਜ਼ਾਰ ਮੁੰਡਾ ਬੇਕਸੂਰ ਮਾਰ ਦਿੱਤਾ ਗਿਆ ਹੈਗਾ। ਪੰਜਾਬ ਨੂੰ ਤੁਸੀਂ ਆਰਥਿਕ ਤੌਰ ਤੇ ਲੀਹੋਂ ਉਤਾਰ ਦਿੱਤਾ ਹੈਗਾ। ਉਹਦੇ ਚੋਂ ਉਸ ਸਮੇਂ ਦੇ ਅਕਾਲੀਆਂ ਦਾ ਵੀ ਹੱਥ ਸੋਕਦਾ, ਇੰਨੇ ਪੰਜਾਬ ਬਰਬਾਦ ਕੀਤਾ ਗਿਆ। ਤੇ ਉਹ ਜਦੋਂ ਸਮਝਣਾ ਨਹੀਂ, ਕਿਸੇ ਕੌਮ ਦੀਆਂ ਭਾਵਨਾਵਾਂ ਨੂੰ ਸਮਝਣਾ ਹੈਗਾ, ਜਦੋਂ ਬੀਜ ਹੀ ਗਲਤ ਬੀਜੋਗੇ, ਜਿੱਦਾਂ ਦੀ ਫਸਲ ਬੀਜੋਗੇ ਉੱਦਾਂ ਦੀ ਤੁਹਾਨੂੰ ਵੱਢਣੀ ਪੈਣੀ ਹੈਗੀ ਹੈ।
ਪਰ ਕੀ ਗੱਲ ਕਲੀਅਰ ਨਹੀਂ ਹੈ ਵਿਜ਼ਨ ਇਸ ਗੱਲ ਨੂੰ ਲੈ ਕੇ ਕਿ ਅਸੀਂ ਮੀਡੀਆ ਵਿੱਚ ਵੀ ਸਟੇਟਮੈਂਟ ਕੀ ਦੇਣੀ ਹੈ? ਅੱਜ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਪ੍ਰਧਾਨ ਮੌਜੂਦਾ ਰਾਜਾ ਵੜਿੰਗ ਜਦੋਂ ਇੱਕ ਮੁੱਦੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰ ਗਈ ਸੀ, ਉਹਨਾਂ ਨੂੰ ਪੱਤਰਕਾਰਾਂ ਵੱਲੋਂ ਜਦੋਂ ਪੁੱਛਿਆ ਗਿਆ ਇਸ ਬਿਆਨ ਦੇ ਉੱਤੇ, ਉਹ ਕਹਿੰਦੇ ਜੀ ਅਸੀਂ ਦੋ ਦਿਨਾਂ ਬਾਅਦ ਤੁਹਾਨੂੰ ਡਿਟੇਲ ਦੇ ਵਿੱਚ ਗੱਲ ਕਰਾਂਗੇ। ਕੋਈ ਟਿੱਪਣੀ ਨਹੀਂ ਉਹਨਾਂ ਨੇ ਕੀਤੀ।
ਨਹੀਂ, ਰਾਜਾ ਅਮਰਿੰਦਰ ਸਿੰਘ ਵੜਿੰਗ ਨਹੀਂ ਟਿੱਪਣੀ ਕੀ ਕਰਦੇ, ਉਹ ਤੇ Indira Gandhi ਦੀ ਆਪ ਤਸ ਫੋਟੋਆਂ ਛਪਾ ਕੇ ਤੇ ਉਹ ਉਹ ਪ੍ਰਚਾਰ ਕਰਦੇ, ਟੀ-ਸ਼ਰਟਾਂ ਪਾਉਂਦੇ ਰਹੇ ਨੇ।
ਪ੍ਰਚਾਰ ਕਰਦੇ ਰਹੇ।
ਉਹ Indira Gandhi ਦੇ ਇਸ ਫੈਸਲੇ ਨੂੰ ਗਲਤ ਕਿਵੇਂ ਕਰ ਸਕਦੇ ਨੇ? ਉਹ ਸੁਖਪਾਲ ਸਿੰਘ ਖਹਿਰਾ ਤੇ ਹੈ ਨਹੀਂ ਹੈ। ਸੁਖਪਾਲ ਸਿੰਘ ਖਹਿਰਾ ਕਹਿੰਦਾ ਵਾ ਕਿ ਕਾਂਗਰਸ ਪਾਰਟੀ ਦੀ ਉਸ ਸਮੇਂ ਗਲਤੀ ਸੀ। ਉਹ ਚਰਨਜੀਤ ਸਿੰਘ ਚੰਨੀ ਸਾਹਿਬ ਨਹੀਂ ਕਹਿ ਸਕਦੇ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਨਹੀਂ ਕਹਿ ਸਕਦੇ। ਉਹਨਾਂ ਨੂੰ ਪਤਾ ਕਿ ਵੀਹ ਸੌ ਸਤਾਈ ਦੇ ਵਿੱਚ ਜੇ ਸਰਕਾਰ ਬਣੇਗੀ ਤਾਂ ਅਸੀਂ ਮੁੱਖ ਮੰਤਰੀ ਬਣਨਾ ਹੈਗਾ। ਜਿਨ੍ਹਾਂ ਨੂੰ ਇਹ ਚੀਜ਼ ਨਾ ਕਿ ਅਸੀਂ ਮੁੱਖ ਮੰਤਰੀ ਬਣਨਾ, ਉਹ Indira Gandhi ਦੀ ਉਸ ਗਲਤੀ ਨੂੰ ਕਿਵੇਂ ਗਲਤੀ ਕਹਿ ਦੇਣਗੇ, ਜਦ ਕਿ ਸਾਰੀ ਕਾਂਗਰਸ ਕਹਿ ਰਹੀ ਹੈ, ਕਿਤਾਬਾਂ ਲਿਖੀਆਂ ਗਈਆਂ, ਵੱਡੇ ਵੱਡੇ ਲੋਕਾਂ ਨੇ ਕਿਤਾਬਾਂ ਲਿਖ ਦਿੱਤੀਆਂ ਨੇ, ਵੱਡੇ ਲੋਕ ਕਹਿ ਰਹੇ ਨੇ ਕਿ ਇੰਦਰਾ ਗਾਂਧੀ ਦੀ ਬਹੁਤ ਵੱਡੀ ਗਲਤੀ। ਇਹ ਨਹੀਂ ਕਹਿ ਸਕਦੇ ਨਾ, ਇਹਨਾਂ ਨੂੰ ਪਤਾ ਕਿ ਅਸੀਂ ਜੇ ਕਵਾਂਗੇ ਤਾਂ ਕੱਲ੍ਹ ਸਾਨੂੰ ਟਿਕਟ ਨਹੀਂ ਮਿਲਣੀ ਹੈਗੀ ਨਾ। ਇਸ ਕਰਕੇ ਉਹ ਬੰਦਾ ਜਿਗਰੀ ਵਾਲਾ, ਜਿਹਨੂੰ ਕੋਈ ਭੁੱਖ ਨਹੀਂ ਹੈਗੀ ਨਾ, ਉਹ ਕਹਿ ਸਕਦਾ ਕਿ ਸਾਡੀ ਪਾਰਟੀ ਦੀ ਗਲਤੀ ਸੀ। ਉਹ ਇਹ ਇਹ ਕਹਿ ਨਹੀਂ ਸਕਦੇ ਹੈਗੇ। ਉਹਨਾਂ ਨੂੰ ਪਤਾ ਕਿ ਅਸੀਂ ਜੇ ਕਵਾਂਗੇ ਤੇ ਸਾਡੀਆਂ ਟਿਕਟਾਂ ਕੱਟੀਆਂ ਨੇ, ਗਾਂਹ ਅਸੀਂ ਮੁੱਖ ਮੰਤਰੀ ਬਣਨਾ, ਮੁੱਖ ਮੰਤਰੀ ਨਹੀਂ ਬਣਨਾ, ਘੱਟੋ ਘੱਟ ਮੰਤਰੀ ਤੇ ਬਣਾਂਗੇ। ਉਹ ਚੀਜ਼ਾਂ ਨਾ, ਮੰਤਰੀ ਦਾ ਟੌਰ ਟੱਪਾ ਵਾ ਪੂਰੇ ਇੰਡੀਆ ਦੇ ਵਿੱਚ, ਉਸ ਚੱਕਰ ਦੇ ਵਿੱਚ ਇਹ ਨਹੀਂ ਬੋਲ ਪਾਣਗੇ। ਇਹਦੇ ਦੋ ਦਿਨ ਦਾ ਕੀ ਹੈ, ਕੋਈ ਹਵਨ ਕਢਾਉਣਾ ਸੀ ਤੁਸੀਂ? ਸਿੱਧਾ ਕਹਿੰਦੇ ਕਿ ਉਸ ਸਮੇਂ ਜਿਹੜੀ ਹੋਇਆ ਵਾ ਉਹ ਨਹੀਂ ਹੋਣਾ ਚਾਹੀਦਾ ਸੀ। ਜਿਹੜੇ ਸਾਡੇ ਪੰਜਾਬ ਦੇ ਲੀਡਰ ਕਾਂਗਰਸੀ ਇੰਨੀ ਗੱਲ ਵੀ ਨਹੀਂ ਕਰ ਸਕਦੇ, ਅਸੀਂ ਉਹਨਾਂ ਤੋਂ ਕੀ ਆਸ ਰੱਖ ਸਕਦੇ ਹੈਗੇ ਨਾ? ਖੁੱਲ੍ਹ ਕੇ ਕਹਿਣਾ ਚਾਹੀਦਾ ਕਿ ਉਸ ਸਮੇਂ ਦੀ ਜਿਹੜੀ ਸਰਕਾਰ ਆ ਉਹਨਾਂ ਨੂੰ ਕੋਈ ਹੋਰ ਰਾਹ ਲੱਭਣਾ, ਜੇ ਤੁਸੀਂ ਬਚਣਾ ਹੋਰ ਰਾਹ ਲੱਭਣਾ ਚਾਹੀਦਾ, ਇਸ ਨੂੰ ਟਾਲਿਆ ਜਾ ਸਕਦਾ ਸੀ, ਵੇ ਇੰਤਜ਼ਾਰ ਕੀਤਾ ਜਾ ਸਕਦਾ ਸੀ, ਬਿਜਲੀ ਕੱਟੀ ਜਾ ਸਕਦੀ। ਉਹ ਤੇ ਬਹੁਤ ਵੱਡੀ ਇੰਦਰਾ ਗਾਂਧੀ ਦੀ ਮੂਰਖਤਾ ਸੀ। ਉਸ ਤੋਂ ਬਾਅਦ ਉਹ ਜਿਹੜਾ ਉਹ ਜਿਹਨੂੰ ਕੀ ਜਿਹੜਾ ਵਾ ਕੇ ਐਸ ਜਿਹੜਾ ਸੀ ਉਹਦਾ ਨਾਮ, ਜਿਹੜਾ ਆਰਮੀ 'ਚ ਆਇਆ ਸੀ ਉਹਨੂੰ ਨਾਮ, ਉਹ ਉਹਦੀ ਬਹੁਤ ਵੱਡੀ ਗਲਤੀ ਸੀ। ਜਿਹੜਾ ਆਰਮੀ ਦਾ ਉਸ ਸਮੇਂ ਜਿਹਨੇ ਸਾਰਾ ਇਹ ਆਪਰੇਟ ਕੀਤਾ ਸੀ, ਉਹਨੂੰ ਲੱਗਦਾ ਕਿ ਇਹ ਘੰਟੇ ਦੀ ਖੇਡ ਹੈਗੀ ਆ। ਮਤਲਬ ਪਹਿਲਾਂ ਇੰਦਰਾ ਗਾਂਧੀ ਦੀ ਮੂਰਖਤਾ, ਫਿਰ ਆਰਮੀ ਦੀ ਜਿਹੜੀ ਮੂਰਖਤਾ, ਕਈ ਮਨਾ ਕਰ ਗਏ ਸੀ ਨਾ। ਇਸ ਕਰਕੇ ਇਹ ਜਿਹੜਾ ਸਵਾਲ ਆ ਨਾ, ਇਹ ਬਹੁਤ ਵੱਡਾ ਦੁਖਾਂਤ। ਔਰ ਦੇਖੋ ਐਡਾ ਵੱਡਾ ਦੁਖਾਂਤ ਹੋਇਆ, ਫਿਰ ਤੁਸੀਂ ਇਹ ਕਹਿੰਦੇ ਹੋ ਕਿ ਜਦੋਂ ਇੱਕ ਤਿੰਨ ਹਜ਼ਾਰ ਸਿੱਖ ਚੁਣ ਚੁਣ ਕੇ ਮਾਰਿਆ ਤੇ ਫਿਰ ਕਹਿੰਦੇ ਕਿ ਜਦੋਂ ਧਰਤੀ ਤੇ ਵੱਡਾ ਦਰਖਤ ਹਿਲਦਾ ਹਨਾ, ਤੇ ਫਿਰ ਇਹ ਆਉਂਦਾ ਹੀ ਆ ਭੂਚਾਲ। ਤੁਸੀਂ ਹੋਰ ਪ੍ਰਵੋਕ ਕੀਤੇ। ਉਸ ਸਮੇਂ ਅਮਿਤਾਭ ਬੱਚਨ ਦੀ ਜਿਹੜੀ ਫਿਲਮ ਆ ਦੂਰਦਰਸ਼ਨ ਤੇ ਵਾਰ-ਵਾਰ ਜਿਹੜੀ ਆ ਦਿਖਾਈ ਗਈ, ਖੂਨ ਕਾ ਬਦਲਾ ਖੂਨ, ਇਹ ਗਿਣੀ ਮਿੱਥੀ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਕਾਨਪੁਰ ਔਰ ਦਰਬਾਰ ਸਾਹਿਬ ਤੇ ਨਹੀਂ ਸੀ ਅਟੈਕ ਉਸ ਦਿਨ ਜੂਨ ਦੇ ਮਹੀਨੇ। ਪੰਜਾਬ 'ਚ ਪੰਦਰਾਂ ਗੁਰਦੁਆਰੇ ਹੋਰ ਵੀ ਸੀ। ਜੇ ਭਿੰਡਰਾਂ ਵਾਲਾ ਸਿਰਫ ਜੇ ਦਰਬਾਰ ਸਾਹਿਬ ਹੀ ਲੁਕਿਆ ਸੀ ਤੇ ਬਾਕੀ ਪੰਦਰਾਂ ਥਾਵਾਂ ਤੇ ਕੌਣ ਸੀ? ਕੋਈ ਵੀ ਨਹੀਂ ਆਮ ਸੀ। ਤੇ ਦਿਨ ਵੀ ਤੁਸੀਂ ਜਾਣ ਕੇ ਚੁਣਿਆ ਹੈ ਜਦੋਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਦਾ ਸ਼ਹੀਦੀ ਦਿਹਾੜਾ ਹੈ, ਕਿ ਲੋਕ ਉਦਣ ਵੱਡੀ ਗਿਣਤੀ ਦੇ ਇਹੋ ਜਿਹੇ ਦਿਹਾੜਿਆਂ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਨਤਮਸਤਕ ਹੋਣ ਆਉਂਦੇ ਨੇ, ਤੇ ਤੁਸੀਂ ਸਾਰੇ ਪੰਜਾਬ ਨੂੰ ਖਾੜਕੂ ਬਣਾ ਦਿੱਤਾ ਗਿਆ ਨਾ। ਇਸ ਕਰਕੇ ਇਹ ਤੇ ਇੰਦਰਾ ਗਾਂਧੀ ਕਾਂਗਰਸ ਪਾਰਟੀ ਦੀ ਵੱਡੀ ਭੁੱਲ ਸੀ। ਇਹਦੇ ਜਿੰਨੀਆਂ ਮਾਫੀਆਂ ਮੰਗਣ ਉਨੀਆਂ ਹੀ ਥੋੜ੍ਹੀਆਂ ਹੈਗੀਆਂ ਨੇ। ਔਰ ਦੇਖੋ ਉਸ ਤੋਂ ਬਾਅਦ ਇੰਡੀਆ ਜਾਗਿਆ ਨਹੀਂ ਸੀ। ਆਪਾਂ ਪਹਿਲਾਂ ਵੀ ਗੱਲ ਕੀਤੀ, ਜਦੋਂ ਸਿੱਖਾਂ ਨੂੰ ਮਾਰਿਆ ਗਿਆ ਸਾਰਾ ਇੰਡੀਆ ਚੁੱਪ ਸੀ। ਉਸ ਤੋਂ ਬਾਅਦ ਬਾਨਵੇਂ ਦੇ ਵਿੱਚ ਕਸ਼ਮੀਰੀ ਪੰਡਤਾਂ ਨੂੰ ਉਜਾੜਿਆ ਗਿਆ, ਸਾਰਾ ਇੰਡੀਆ ਚੁੱਪ ਸੀ। ਗੁਜਰਾਤ ਦੇ ਵਿੱਚ ਮੁਸਲਮਾਨ ਉਜਾੜੇ ਗਏ ਤੇ ਸਾਰਾ ਇੰਡੀਆ ਚੁੱਪ ਸੀ। ਹੁਣ ਮਣੀਪੁਰ 'ਚ ਈਸਾਈ ਉਜਾੜੇ ਗਏ ਨੇ, ਸਾਰਾ ਇੰਡੀਆ ਚੁੱਪ ਆ। ਰਹਿ ਕਿਹੜਾ ਗਿਆ ਹੈਗਾ? ਇਸ ਕਰਕੇ ਇਹਦੇ ਜੇ ਉਦੋਂ ਬੋਲਦੇ ਚੁਰਾਸੀ ਦੇ ਵਿੱਚ ਤੇ ਸ਼ਾਇਦ ਇੰਡੀਆ ਦੀ ਤਸਵੀਰ ਕੁਝ ਹੋਰ ਹੁੰਦੀ, ਪਰ ਉਹ ਸਾਰੀ ਸਾਰੀ ਮੈਜੋਰਟੀ ਨੂੰ ਆਪਣੇ ਕਲਾਵੇ ਵਿੱਚ ਲੈਣ ਵਾਸਤੇ ਮਿਨੋਰਟੀ ਤੇ ਅਟੈਕ ਸੀ।
ਰਿਕਾਰਡ ਆ ਕਿ ਚਾਰ ਸੌ ਦਸ ਕਿ ਕਿੰਨੀਆਂ ਸੀਟਾਂ ਆਈਆਂ ਸੀ ਤੇ ਰਾਜੀਵ ਗਾਂਧੀ ਪ੍ਰਧਾਨ ਬਣੇ ਸੀ। ਇਹਦਾ ਇੱਕ ਪਲਾਨ ਸੀ ਸਭ ਕੁਝ, ਇਹ ਨਹੀਂ ਸੀ ਕਿ ਸਡਨ ਨਹੀਂ ਸੀ, ਪੂਰੀ ਪਲੈਨਿੰਗ ਸੀ। ਕਿੱਥੇ ਕਹਿੰਦੇ ਕਿ ਪੂਰਾ ਜਿਹੜਾ ਦਰਬਾਰ ਸਾਹਿਬ ਦਾ ਕੰਪਲੈਕਸ ਆ ਮੇਰਠ ਤੇ ਬਣੇ, ਕਿੱਥੇ ਜਿਹੜਾ ਡਿਜ਼ਾਈਨ ਕੀਤਾ ਗਿਆ ਸੀ ਪੂਰਾ ਸਭ ਕੁਝ, ਉਹ ਇੱਕ ਦਿਨ ਚ ਤੇ ਡਿਜ਼ਾਈਨ ਹੋ ਸਕਦਾ ਹੈਗਾ ਨਾ। ਇਹ ਬੜੀਆਂ ਚੀਜ਼ਾਂ ਸੀ ਜਿਹੜੀਆਂ ਜਦੋਂ ਇਹ ਆਪਾਂ ਇਤਿਹਾਸ ਨੂੰ ਖਰੋਲਾਂਗੇ ਫਰੋਲਾਂਗੇ ਤੇ ਕਾਂਗਰਸੀ ਜਿਹੜੇ ਵਾ ਇੱਥੇ ਵਾਕਈ ਨਹੀਂ ਕੁਝ ਬੋਲ ਸਕਦੇ ਹੈਗੇ, ਨਾ ਬੋਲਣ ਜੋਗੇ ਹੈ ਨਹੀਂ।